ਠੀਕ ਹੈ ਬਈ।
ਗੱਲ ਬਣਾਉਂਦੇ ਆ ਫਿਰ ਅਸੀਂ।
ਨਹੀਂ ਨਹੀਂ, ਸਹੀ ਹੈ ਬਈ ਯਾਰ, ਫੇਰ ਹੀ ਬਣਦੀ ਗੱਲ।
ਹਾਂ।
ਪਸ਼ੂ ਦੱਸੇ ਬਈ ਖੜਾ ਹੁਣ ਤਿਆਰ ਹੋ ਗਿਆ। ਉੱਤੋਂ ਬਈ ਫਿਰ ਤੇਲ ਸਰੋਂ ਦਾ ਲਾਉਣੇ ਹੋ?
ਹਾਂ, ਸਰੋਂ ਦਾ ਤੇਲ ਲੱਗੂਗਾ ਵੀ ਨਹੀਂ ਸਿੰਗੋਂ ਤੇ।
ਸਰੋਂ ਦੇ।
ਹਾਂ, ਪਹਿਲੇ ਪੋਲਿਸ਼ ਲਗਾਈ ਹੈ ਉਹ।
Okay okay okay. ਲਓ ਬਈ ਦੋਸਤੋ, ਆਪਣੇ ਜਿਹੜੇ ਭਰਾ ਇਹ ਸਪੈਸ਼ਲ ਜਿਹੜਾ ਪਸ਼ੂਆਂ ਦੀ, ਜਾਨਵਰਾਂ ਦੀ ਜਿਹੜੀ ਵਾਲਾਂ ਦੀ ਕਟਾਈ ਕਰਦੇ ਆ, ਤੇ ਬਾਈ ਕਰਦੇ ਹੀ ਪੂਰੀ ਸ਼ੌਂਕ ਨਾਲ ਆ, ਐਨ ਜਮਾਂ ਰੀਝ ਲਾ ਦਿੰਦੇ ਆ। ਤੇ ਆਪਾਂ ਕਰਾਂਗੇ ਬਾਈਆਂ ਨਾਲ ਗੱਲਬਾਤ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵਾਲ ਪੂਰੇ ਵੱਡੇ ਤੇ ਐਨ ਜਮਾਂ ਪਲੇਨ ਕਰੀ ਆਉਂਦੇ ਵੀ ਠੀਕ ਆ, ਦੱਸਦੇ ਆ ਵੀ ਉਸ ਤਰ੍ਹਾਂ ਵੱਜਿਆ। ਬਾਈ ਕੀ ਹਾਲ ਆ ਜੀ?
बढ़िया ਵੀਰੇ भाई।
2 ਮਿੰਟ ਦਿਓਗੇ ਬਾਈ?
हाँ जी, हाँ जी, बोलो तो।
ਕਿੱਥੋਂ ਆ ਬਾਈ ਤੁਸੀਂ?
अपना जी कैथल डिस्ट्रिक्ट है, हरियाणा।
ਹਰਿਆਣੇ ਤੋਂ ਆਏ ਹੋ? ਤੇ ਇੱਥੇ ਫਿਰ ਆਏ ਸਾਲ ਹੀ ਆਉਣੇ ਬਾਈ?
ਹਰਿਆਣਾ ਤੋਂ ਆਏ ਹਾਂ ਜੀ। हाँ जी, ਆਏ ਸਾਲ ਹਰ ਮੇਲਾ ਅਟੈਂਡ ਕਰਦੇ ਹਾਂ ਜੀ ਆਪਾਂ।
ਠੀਕ ਹੈ ਜੀ।
ਹਾਂ ਕੀ।
ਤੇ ਕਿੰਨੇ ਦਿਨ ਰਹਿੰਦੇ ਹੋ ਬਾਈ?
हाँ जी।
ਕਿੰਨੇ ਕੁ ਦਿਨ ਇੱਥੇ ਲਾ ਜਾਂਦੇ? 3-4 ਦਿਨ?
3 दिन लग मेला चलता जी, तीनों दिन अपने यहीं पे लगेंगे।
ਠੀਕ ਹੈ ਜੀ, ਠੀਕ ਹੈ ਜੀ। ਤੇ ਵਧੀਆ ਤੁਹਾਡਾ ਬਈ ਇਨਕਮ ਵਧੀਆ ਬਈ, ਗੁਜ਼ਾਰਾ ਹੋ ਜਾਂਦਾ ਵਾ?
हाँ हाँ हाँ, बढ़िया गुजारा हो जाता भाई।
ਠੀਕ ਹੈ ਜੀ। ਤੇ ਕਿੰਨੇ ਮੰਨ ਲਓ ਬਈ 3 ਦਿਨ ਵਧੀਆ ਕੰਮ ਚੱਲਦਾ, ਪਸ਼ੂ ਆਈ ਜਾਂਦੇ ਆ?
हाँ जी, हाँ जी, ਵਾਧੂ काफी पशु हैं ये जितने खड़े हैं। कई बार ये अंकल जी खड़े थे यहाँ पे, कई भी ये पशु लग रहे हैं अपने, उस्ताद लग रहे हैं, गुरुजी अपने।
ਠੀਕ ਤੁਹਾਡਾ ਇਹ ਠੀਕ ਹੈ। ਤੁਹਾਡਾ ਯਾਨੀ ਇਹ ਵਾਲ ਕਟਾਈ ਦਾ ਬਿਜ਼ਨਸ ਹੀ ਹੈ, ਉੱਧਰ ਵੀ ਕਰਦੇ ਹੋਵੋਗੇ?
हाँ जी, अपना ऑल इंडिया परमिट है अपने को।
ਅੱਛਾ, ਆਲ ਇੰਡੀਆ 'ਚ ਜਾਂਦੇ।
हाँ जी, कोई भी कहीं पे बुला सकता है।
ਅੱਛਾ, ਮੰਨ ਲਓ ਜੇ ਜਿੰਦੇ ਵੱਡੇ ਵੱਡੇ ਮੰਨ ਲਓ ਕਹਿ ਲਈਏ ਫਾਰਮ ਹੈ, ਉਹਨਾਂ ਫਾਰਮਾਂ 'ਚ ਵੀ ਜਾਂਦੇ ਫਿਰ?
हाँ हाँ हाँ, कोई भी बुला सकता है। अपना काम है जी, स्पेशल प्रदर्शनी के लिए पशु तैयार करते हैं।
ਠੀਕ ਹੈ ਬਈ। ਨੰਬਰ ਕਿੰਨਾ ਬਈ ਆਪਣਾ?
हाँ जी, अपना नंबर है जी 90 पूरा 500 30 762।
ਠੀਕ ਹੈ, ਠੀਕ ਹੈ ਬਈ।
हाँ जी,
ਤੇ ਕਿੰਨਾ ਆ ਬਈ ਤੁਸੀਂ ਗਰੁੱਪ, ਕਿੰਨੇ ਬੰਦੇ ਤੁਸੀਂ ਸਾਰੇ?
ये सारा अपना ये ग्रुप है जी, ये हमारा।
ਅੰਦਾਜ਼ਾ 8-10 ਜਣੇ ਹੈਗੇ ਮੇਨ?
ये विनोद जी हैं अपने। हाँ, मेन कारीगर है जो।
ਠੀਕ ਹੈ ਜੀ। ਇਹ ਫਿਰ ਹੋਰ ਇਹਦੇ ਵਾਲ ਕਟਾਈ ਦੇ ਹੋਰ ਕੀ ਕਰਦੇ?
हाँ, एक वो सोनू है जी, ये सींग बनाते हैं पशुओं के, दिखा दो जी एक बार।
ਠੀਕ ਹੈ ਬਈ, ਠੀਕ ਹੈ ਬਈ।
हाँ जी।
ਦਿਖਾਉਣੇ ਆ ਬਈ ਦੋਸਤੋ, ਇਹ ਬਾਈਆਂ ਦਾ 8-10 ਬੰਦਿਆਂ ਦਾ ਇਹਨਾਂ ਦਾ ਗਰੁੱਪ ਹੈ। ਉਹ ਸਾਹਮਣੇ ਬਾਈ ਜਿਹੜਾ ਸਿੰਗਾਂ ਦੀ ਕਰੀ ਜਾਂਦੇ ਆ, ਵਧੀਆ ਕਹਿ ਲਈਏ ਵੀ ਗੋਲ ਕਰੀ ਜਾਂਦੇ ਆ ਆਸੇ ਪਾਸੇ। ਆ ਵੇਖ ਸਕਦੇ ਹੋ ਤੁਸੀਂ, ਐ ਸਿਰਾ ਲਾਈ ਜਾਂਦੇ ਬਈ। ਕਿਆ ਬਾਤ ਆ ਯਾਰ,
ਗੱਲ ਬਣ ਗਈ।
ਮੈਂ ਨਾ ਨਜ਼ਾਰਾ ਆ ਗਿਆ ਬਈ। ਇਹ ਵੀ ਇੱਕ ਕਲਾ ਹੁੰਦੀ ਹੈ ਯਾਰ। ਮੈਂ ਨਾ ਜਾਨਵਰ ਦੱਸਦਾ ਹੋਵੇ, ਠੀਕ ਹੈ ਯਾਰ। ਉੱਤੇ ਜਦੋਂ ਬਈ ਲੱਗ ਗਿਆ ਤੇਲ ਤੇ ਚਮਕੂਗਾ ਜਮਾ। ਇਹ ਬਈ ਤੁਹਾਡਾ ਫਿਰ ਕਿੰਨੇ ਕੁ ਸਾਲ ਦਾ ਤਜਰਬਾ ਬਈ ਸਿੰਗਾਂ ਦਾ?
20 ਸਾਲ ਦਾ ਭਾਈ ਸਾਹਿਬ।
20 ਸਾਲ ਹੋ ਗਏ ਤੁਹਾਨੂੰ? ਠੀਕ ਹੈ।
ਰੱਖਣਾ ਹੈ।
ਹਾਂ, ਆ ਮਾੜਾ ਲਾ ਲਈ ਇਸ ਪਰ। ਹਾਂ, ਇਹ ਬਈ 20 ਸਾਲ ਹੋ ਗਏ ਵਿਨੋਦ ਜੀ ਨੂੰ। ਇਹ ਤੁਸੀਂ ਫਿਰ ਇਕੱਲੇ ਸਿੰਗਾਂ ਦੇ ਕਰਦੇ ਹੋ ਕਿ ਦੂਜਾ ਵੀ ਬਈ ਵਾਲ ਵੀ ਕਟਾਈ?
ये काम सारा अपना है जी, सींग बनाने का, कटिंग करने का, खुर बनाने का, पशुओं की जाड़ बढ़ जाती है वो भी अपना काम है।
ਤੇ ਕਿੰਨੇ ਬੰਦੇ ਦੀ ਟੀਮ ਹੈ ਤੁਹਾਡੀ?
बंदे अपने फिलहाल तो 6 बंदे आए हुए हैं, वैसे 10-12 बंदे पार्टी है अपनी सारी।
10-12 ਬੰਦੇ ਹੈਗੇ ਆ।
हाँ जी,
ਤੇ ਜਿਹੜੇ ਵੱਡੇ ਵੱਡੇ ਡੇਅਰੀ ਫਾਰਮ ਮੰਨ ਲਓ, ਉੱਥੇ ਵੀ ਤੁਸੀਂ ਜਾਂਦੇ ਹੋ?
हाँ हाँ जी, जानते डिलीवरी कर
ਪੱਕੇ ਹੋਣਗੇ ਤੁਹਾਡੇ ਕੋਲੇ, ਸਾਰਿਆਂ ਕੋਲੇ ਨੰਬਰ ਤੁਹਾਨੂੰ ਸੱਦ ਲੈਂਦੇ ਨੇ?
बिल्कुल है जी। ऑनलाइन है, अपना यूट्यूब चैनल भी है विनोद एनिमल ब्यूटिशन के नाम से, अपना खुद का भी है, इंस्टाग्राम पे भी है और फेसबुक पे भी है आईडी अपनी।
ਅੱਛਾ ਜੀ, ਠੀਕ ਹੈ ਜੀ,
हरियाणा, पंजाब, राजस्थान सभी पे काम करते हैं हम।
ਠੀਕ ਹੈ ਬਈ। ਲਓ ਬਈ, ਬਾਈ ਦਾ ਜਿਹੜਾ YouTube channel ਦਾ ਅਸੀਂ ਲਿੰਕ ਇਸੇ ਵੀਡੀਓ 'ਚ ਦੇ ਦਿੰਨੇ ਆ।
ये अपना मित्र है, भाई है सोनू करोड़ी। हम मेले मेले पे पार्टनरशिप में काम करते हैं, मेले मेले पे, ठीक है।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ,
बाकी लोकल काम करते हैं, इसके साइड का काम आता ही है हमारे को दे देता है और हमारी साइड का आता है, फिर डिस्कस कर लेते हैं आपस में हम काम की।
ਠੀਕ ਹੈ ਜੀ। YouTube ਦਾ ਬਾਈ ਲਿੰਕ ਅਸੀਂ ਤੁਹਾਡਾ ਪਾਵਾਂਗੇ ਜੀ ਸਾਡੇ ਇਸੇ ਵੀਡੀਓ ਦੇ ਵਿੱਚ।
हाँ जी पाइयो, विनोद एनिमल ब्यूटिशन तो यूट्यूब पे है, विनोद 1483 कुमार इंस्टाग्राम पे है और विशु विशु के नाम से फेसबुक पे है।
ਠੀਕ ਹੈ ਜੀ। ਤੇ ਆਹ ਮੇਲੇ ਤੇ ਬਾਈ PDF ਤੇ ਆਏ ਸਾਲ ਹੀ ਆਉਣੇ ਹੋ?
चलो हाँ जी, आई साल
ਐਡਾ ਵਧੀਆ ਜਿਹੜਾ ਇੰਨਾ ਇੱਥੇ ਟੌਪ ਦਾ ਮੇਲਾ ਪੰਜਾਬ 'ਚ ਲੱਗ ਰਿਹਾ, ਹੋਰ ਕਿਹੜੇ ਜਗ੍ਹਾ ਲੱਗਦਾ ਹੋਰ?
बहुत धन्यवाद कर दिया पंजाब का, बहुत आदर मान करते हैं, हमें किसी चीज़ की परेशानी है नहीं यहाँ पर आने की, कोई दिक्कत नहीं है, खाना पीने की सब सुविधा।
ਵਧੀਆ ਲੱਗਿਆ ਇੱਥੇ ਆ ਕੇ, ਖਾਣਾ ਪੀਣਾ ਹੀ ਵਧੀਆ।
हाँ जी,
ਠੀਕ ਹੈ ਜੀ। ਵੇਖ ਸਕਦੇ ਹੋ ਬਈ, ਬਾਈ ਵੀ ਥੋੜਾ ਜਿਹਾ ਬਿਜੀ ਸੀ, ਚਲੋ ਆਪਾਂ ਫੇਰ ਵੀ 2 ਮਿੰਟ ਲੈ ਲਏ ਤੇ ਆਪਾਂ ਤੁਹਾਨੂੰ ਕਲਾ ਵਿਖਾਉਣੇ ਆ ਬਾਈ ਦੀ। ਮੈਂ ਨਾ ਯਾਰ ਠੀਕ ਆ ਯਾਰ, ਕੰਮ ਜਿਹੜਾ ਕੋਈ ਵੀ ਕਰੋ ਸ਼ੌਂਕ ਨਾ ਕਰੋ। ਮੈਂ ਨਾ ਬਈ ਐ ਰੀਝ ਲਾਈ ਜਾਂਦਾ, ਨਾਲੇ ਤਾਂ ਜਿਹੜਾ ਕੰਮ ਕਰਾਉਂਦਾ ਅਗਲੇ ਨੂੰ ਵੀ ਸਵਾਦ ਆ ਜਾਂਦਾ ਯਾਰ। ਠੀਕ ਹੈ। ਤੇ ਪੈਸੇ ਦੇਣ ਲੱਗੇ ਬੰਦਾ ਮੈਂ ਐਂ ਨਹੀਂ ਕਰਦਾ ਇੰਨੇ ਲੈ ਲੈਣੇ, ਕਿਉਂ ਬੰਦੇ ਦਾ ਆਪੇ ਹੀ ਦਿਲ ਕਰਦਾ ਯਾਰ ਚੱਕੋ।
जो पशु मेला में आते हैं नहीं, पहले हमारे पास घंटी लगती है उसकी, ठीक है।
ਠੀਕ ਹੈ ਜੀ। ਅੱਛਾ ਜੀ,
हाँ, फिर रिंग में जाता है पशु, जैसे एक दुल्हन तैयार हो जाती है नहीं अपने ससुराल, ऐसे ही पहले हमारे पास तैयार हो गए, फिर पशु रिंग में जाता है, फिर उसके पोजीशन प्राप्त करता है, कोई फर्स्ट आती है, कोई सेकंड आती है, कोई थर्ड आती है।
ਠੀਕ ਹੈ ਬਈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਪਹਿਲਾਂ ਆਪਣੇ ਕੋਲ ਤਿਆਰ ਹੋ ਕੇ ਫੇਰ ਜਾਣੀ ਰੰਗ ਜੀ।
हाँ, पहले हमारे पास आता है पशु, उसमें जो भी कमी होती है ना, उसमें सींग की, खुर की और कटिंग की, वो कमी हम निकाल देते हैं।
ਠੀਕ ਹੈ ਬਈ। ਹਾਂਜੀ, ਠੀਕ ਹੈ ਜੀ।
और उसमें पशुपालक को नहीं पता, हम बताते हैं भाई इसमें ये कमी है, ये कटवाओ।
ਦੱਸ ਦਿੰਦੇ ਤੁਸੀਂ।
हाँ, फिर से तैयार हो जाती है वो, फिर रिंग में जाती है,
ਠੀਕ ਹੈ ਬਈ।
गल बना दे फिर से।
ਨਹੀਂ ਨਹੀਂ, ਸਹੀ ਹੈ ਬਈ ਯਾਰ, ਫੇਰ ਹੀ ਬਣਦੀ ਗੱਲ।
हाँ
ਪਸ਼ੂ ਦੱਸੇ ਬਈ ਖੜਾ ਹੁਣ ਤਿਆਰ ਹੋ ਗਿਆ। ਉੱਤੋਂ ਬਈ ਫਿਰ ਤੇਲ ਸਰੋਂ ਦਾ ਲਾਉਣੇ ਹੋ?
हाँ, सरों का तेल लगूगा भी नहीं सींगों ते।
ਸਰੋਂ ਦੇ।
हाँ, पहले पॉलिश लगाई है वो।
Okay okay okay. ਇਹਦੇ ਨਾਲ ਜਾਨੀ ਇਹ ਵਿੱਚ ਰਚ ਜੀ ਜਾਊਗਾ, ਉਹ ਜਿਹੜੀ ਪਾਲਿਸੀ ਲਈ ਉਹ ਰਚ ਜੀ ਜਾਊਗੀ।
हाँ जी, हाँ हाँ, अब पॉलिश वो तेल लगूगा ना तो सींग पूरा चमकूगा।
ਠੀਕ ਹੈ ਬਈ। ਆ ਬਈ ਤੁਸੀਂ ਦੇਖ ਸਕਦੇ ਹੋ ਪਸ਼ੂ ਨੂੰ ਵੀ ਨਜ਼ਾਰਾ ਆਉਂਦਾ, ਜਿਵੇਂ ਹੁਣ ਬੰਦੇ ਦੇ ਕੋਈ ਸਿਰ ਖੁਰਕਦਾ ਹੋਵੇ ਤਾਂ ਬੰਦਾ ਆਰਾਮ ਨਾਲ ਬਹਿ ਜਾਂਦਾ, ਉਵੇਂ ਜਾਨਵਰ ਆ ਨਜ਼ਾਰਾ ਆਈ ਜਾਂਦਾ, ਆਰਾਮ ਨਾਲ ਖੜੀ ਹੈ।
हाँ हाँ,
ਤੇ ਬਾਕੀ ਬਾਈ ਦੇ ਜਿਹੜੇ ਇਹ ਹਥਿਆਰ ਸੰਦ ਕਹਿ ਸਕਦੇ ਆਪਾਂ, ਸੰਦ ਵਰਤਦੇ ਆ, ਉਹ ਬਾਈ ਦੇ ਆ ਪਏ।
हेलो हेलो, राम राम भाई,
ਆਪਾਂ ਨੂੰ ਤਾਂ ਇਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਤੇ
बढ़िया भाई।
ਬਾਈ ਵੀ ਥੋੜਾ ਜਿਹਾ ਬਿਜੀ ਆ।
भाई मेला पे जा रहे हैं हम तो मित्र तो मेला पे जा रहे हैं, मेला पे
ਆਪਾਂ ਲਵਾਂਗੇ ਜਾਣਕਾਰੀ ਬਾਈ ਕੋਲ ਜਦੋਂ ਵੀ ਟਾਈਮ ਮਿਲਦਾ। ਬਾਕੀ ਬਾਈ ਦਾ ਜਿਹੜਾ YouTube channel ਜਰੂਰ ਕਰੋ ਬਾਈ ਸਬਸਕ੍ਰਾਈਬ।
जगराऊं। 2 दिन का मेला है, 2 दिन पाछा आवांगे फिर। कौन सा काम था बोलो आप?
ਉਧਰ ਵੀ ਤੁਸੀਂ ਦੇਖ ਸਕਦੇ ਹੋ
हाँ
ਵੱਛੀਆਂ ਦਾ ਲੱਗਿਆ ਪਿਆ ਮੇਲਾ ਪੂਰਾ।
करता बोला है? हाँ उदय पड़ता है। अरे मेला पे कौन जाऊँ था, तारा मेरा कैंसिल कराया था मैंने।
ਕਰਦੇ ਆਂ ਵੀ ਗੱਲ। ਲਓ ਬਈ ਦੋਸਤੋ, ਇੱਧਰ ਬਾਈ ਆਪਣੇ ਖੇਮਕਰਨ ਏਰੀਏ ਤੋਂ ਆਏ ਆ। ਇਹਨਾਂ ਨੇ ਜਿਹੜੀਆਂ ਝੋਟੀਆਂ ਅੱਜ ਰਿੰਗ ਚ ਪਾਉਣੀਆਂ ਤੇ ਕਰੀ ਜਾਂਦੇ ਆ ਬਾਈ ਤਿਆਰੀ। ਪਹਿਲਾਂ ਤਾਂ ਜਿਹੜਾ ਵੇਖ ਸਕਦੇ ਹੋ ਤੁਸੀਂ ਬਾਈ ਵਾਲ ਕੱਟ ਰਹੇ ਆ। ਇੱਧਰ ਤਾਂ ਬਾਈਆਂ ਨੇ ਕੱਟ ਤੇ ਮਾੜੇ ਮੋਟੀ ਰਹਿ ਗਏ ਤੇ ਉਹ ਸਾਹਮਣੇ ਝੱਗ ਝੁੱਗ ਲਾਈ ਪਈ ਆ ਤੇ ਕੱਟੀ ਜਾਂਦੇ। ਤੇ ਬਾਅਦ ਦੇ ਵਿੱਚ ਉਹ ਸਾਹਮਣੇ ਜਿਹੜੀ ਹੈਗੀ ਆ ਟੈਂਕੀ ਪਾਣੀ ਤੇ ਤਾਜ਼ਾ ਆਈ ਜਾਂਦਾ, ਉੱਥੇ ਬਾਈ ਨਵਾ ਦੇਣਗੇ। ਤੇ ਬਾਕੀ ਗੱਲਬਾਤ ਵੀ ਬਾਈ ਨਾਲ ਕਰਾਉਣੇ ਆ ਜਿਹੜੇ ਬਾਈ ਇਹ ਲੈ ਕੇ ਆਏ ਆ ਮਾਲਕ। ਬਾਈ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਠੀਕ ਠਾਕ?
ਹੋਰ ਸੁਣਾਓ ਕੀ ਹਾਲ ਜੀ? ਵਧੀਆ ਵਧੀਆ ਵੀਰ ਜੀ, ਵਧੀਆ।
ਕਿਹੜੇ ਏਰੀਏ ਤੋਂ ਆਏ ਬਾਈ?
ਅਸੀਂ ਆਏ ਆ ਜੀ ਤਰਨ ਤਾਰਨ ਤੋਂ, ਖੇਮਕਰਨ ਹਲਕਾ।
ਤਰਨ ਤਾਰਨ। ਠੀਕ ਹੈ ਬਾਈ। ਤੇ ਕਿੰਨੀਆਂ ਬਾਈ ਜੀ ਆਪਣੇ ਕੋਲੇ ਝੋਟੀਆਂ?
ਇਹ ਵੀਰ ਜੀ ਆਪਾਂ ਇੱਕ ਹੀ ਲੈ ਕੇ ਆਏ ਹਾਂ।
ਇੱਕ ਹੀ ਆ?
ਹਾਂਜੀ।
ਠੀਕ ਹੈ ਜੀ। ਉਹ ਦੂਜੀਆਂ ਫਿਰ ਹੋਰ ਬਾਈ ਆ?
ਹਾਂ, ਹੋਰ ਬਾਈ ਹੈ।
ਠੀਕ ਹੈ ਬਾਈ। ਤੇ ਇਹ ਝੋਟੀ ਬਾਈ ਸੂਣ ਵਾਲੀ ਕਿ ਹਜੇ ਨਹੀਂ ਬਣਨ ਵਾਲੀ ਹੈ?
ਇਹ ਵੀਰ ਜੀ ਸੂਣ ਵਾਲੀ ਹੈ।
ਸੂਣ ਵਾਲੀ ਹੈ?
ਹਾਂਜੀ।
ਕਿੰਨੇ ਮਹੀਨੇ ਦੀ ਗੱਭ ਅੰਦਾਜ਼ਾ?
ਇਹ 3 ਮਹੀਨਿਆਂ ਦੀ।
ਤਿੰਨਾਂ ਦੀ। ਤੇ ਜਿਹੜੀ ਬਈ ਅੱਜ ਰਿੰਗ ਆ, ਮੰਨ ਲਓ ਵੀ ਨਮਾਇਸ਼ ਵੀ ਕਹਿ ਸਕਦੇ ਆਪਾਂ, ਇਹ ਝੋਟੀਆਂ ਦੀ ਅੱਡ ਹੋਣੀ ਅੱਜ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਇਹ ਹਾਂਜੀ, ਇਹ ਖੀਰੀਆਂ 'ਚ ਪਾਉਣੀ ਆਪਾਂ।
ਠੀਕ ਹੈ ਬਈ।
ਹਾਂਜੀ।
ਤੇ ਪਹਿਲਾਂ ਵੀ ਬਈ ਆਪਾਂ ਕੋਈ ਪਸ਼ੂ ਪਾਇਆ?
ਨਹੀਂ, ਪਹਿਲਾਂ ਨਹੀਂ ਕੋਈ ਪਾਇਆ, ਅੱਜ ਪਹਿਲੀ ਵਾਰ ਲੈ ਕੇ ਆਏ ਹਾਂ।
ਠੀਕ ਹੈ। ਇਹ ਕਿਹੜੀ ਹੈ ਬਈ ਨਸਲ ਕਹਿ ਲਈ?
ਇਹ ਨੀਲੀ ਰਾਵੀ।
ਨੀਲੀ ਰਾਵੀ।
ਹਾਂਜੀ।
ਹੋਰ ਵੀ ਆਪਣੇ ਕੋਲੇ ਬਈ ਪਸ਼ੂ ਹੋਣਗੇ ਵਧੀਆ ਨਸਲ?
ਹਾਂਜੀ, ਆਪਣੇ ਘਰੇ ਵੀ ਹੈਗੇ ਆ।
ਠੀਕ ਹੈ। ਕਿੰਨੇ ਕੁ ਪਸ਼ੂ ਬਈ?
ਆਪਣੇ ਕੋਲ ਹੈਗੇ 10-12 ਪਸ਼ੂ।
ਠੀਕ ਹੈ ਬਈ। ਤੇ ਆਪਾਂ ਇੱਕ ਹੀ ਲਿਆਂਦੀ ਬਈ ਨਮਾਇਸ਼ ਤੇ?
ਹਾਂਜੀ ਹਾਂਜੀ, ਆਪਾਂ ਇੱਕ ਹੀ ਲਿਆਂਦੀ।
ਠੀਕ ਹੈ ਬਈ।
ਹਾਂਜੀ।
ਤੇ ਪਹਿਲਾਂ ਵੀ ਬਈ ਆਪਣਾ ਕੋਈ ਜਾਨਵਰ ਆਇਆ?
ਹਾਂਜੀ, ਆਇਆ ਸੀ, ਪਹਿਲਾਂ ਵੀ ਆਇਆ ਸੀ। ਮੋਹਰਾ ਦੀ ਆਈ ਸੀ ਆਪਣੀ ਦੂਜੇ ਨੰਬਰ ਤੇ ਝੋਟੀ।
ਠੀਕ, ਝੋਟੀ ਸੀ।
ਹਾਂਜੀ, ਦੋ ਦੰਦ।
ਠੀਕ ਹੈ ਬਈ। ਠੀਕ ਹੈ ਜੀ।
ਹਾਂਜੀ।
ਤੇ ਬਈ ਕੀ ਆਪਣਾ ਫਿਰ ਉਹ ਜਾਨਵਰ ਦੇ ਵਿੱਚ ਕੀ ਖਾਸ ਆਇਆ ਸੀਗਾ?
ਉਹ ਬਿਊਟੀ 'ਚ ਪਾਈ ਹੋਈ।
ਠੀਕ ਹੈ ਬਈ।
ਹਾਂਜੀ, ਸੋਹਣੀ।
ਬਿਊਟੀ ਦਾ ਮਤਲਬ ਸੋਹਣੀ ਵਾਲੀ ਸੀ।
ਹਾਂਜੀ ਹਾਂਜੀ, ਸੋਹਣ ਪੁਣੇ।
ਠੀਕ ਹੈ ਬਈ।
ਹਾਂਜੀ
ਠੀਕ ਹੈ ਬਾਈ ਜੀ, ਅਸੀਂ ਵੀ ਆਨੇ ਅੱਜ ਵੀ ਤੁਹਾਡੀ ਝੋਟੀ ਪਹਿਲੇ ਨੰਬਰ ਤੇ ਆਵੇ।
ਹਾਂਜੀ ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ।
ਠੀਕ ਹੈ ਬਾਈ, ਧੰਨਵਾਦ ਜੀ। ਨਵਾਈ ਜਾਂਦੇ ਆ ਬਾਈ। ਇੱਧਰ ਆ ਬਾਈ ਨਵਾ ਲਿਆ ਬਈ।
ਆਹ ਲੈ ਗਏ ਬਈ। ਆ ਬਾਈ ਕਿਵੇਂ ਬੱਚੀ ਛੋਟੀ ਜੀ ਤੇ ਇਹ ਵੀ ਨਵੈਸ਼ ਤੇ ਲਾਉਣੀ ਬਾਈ? ਕਿੰਨੇ ਮਹੀਨੇ ਦੀ ਬਾਈ? ਠੀਕ ਹੈ ਜੀ, ਯਾਨੀ 3-4 ਕੁ ਮਹੀਨੇ ਲੱਗਦੇ ਮੈਂ ਤਾਂ ਨਾ। ਹਾਂ, ਇਹ ਨਸਲ ਕਿਹੜੀ ਹੈ ਬਾਈ? ਨਸਲ ਅਮਰੀਕਨ ਹੈ ਇਹ ਐਚ। ਲਓ ਬਾਈ, ਆਹ ਬਾਈ ਵੀ ਨਵਾ ਲਿਆ। ਇਹ ਸਪੈਸ਼ਲ ਬਾਈ ਡਿੱਗੀ ਬਣਾਈ ਹੈ ਬਾਈਆਂ ਨੇ ਨਹਾਉਣ ਵਾਸਤੇ। ਬਹੁਤ ਵਧੀਆ ਲੱਗਿਆ ਬਾਈ, ਤਾਜ਼ਾ ਪਾਣੀ ਆਈ ਜਾਂਦਾ ਕੋਸਾ। ਬਹੁਤ ਵਧੀਆ ਸਹੂਲਤ ਆ ਬਾਈ ਇਹ ਮੰਡੀ 'ਚ। ਸਾਰੇ ਬਾਈ ਆਪਦਾ ਸ਼ੈਂਪੂਆਂ ਨਾਲ, ਸਾਬਣਾਂ ਨਾਲ ਨਵਾਈ ਜਾਂਦੇ ਆ, ਕੱਢੀ ਜਾਂਦੇ ਆ ਐਨ ਆਂਡੇ ਵਰਗੀਆਂ। ਹਰ ਇੱਕ ਨੂੰ ਹੁੰਦਾ ਯਾਰ ਬਈ ਆਪਣੀ ਪਹਿਲੇ ਨੰਬਰ ਤੇ ਆਵੇ, ਆਪਣੀ ਆਵੇ। ਉਹ ਸਾਹਮਣੇ ਬਈ ਵੱਜੀ ਜਾਂਦਾ ਬੁਰਸ਼, ਪਸ਼ੂ ਵੀ ਐ ਆਰਾਮ ਨਾਲ ਖੜੇ ਬਈ। ਇਹ ਜਿਹੜਾ ਬਈ ਵਲੌਗ ਸੀਗਾ ਸਪੈਸ਼ਲ ਇਹ ਪਸ਼ੂਆਂ ਦਾ ਹੀ ਸੀਗਾ। ਦੂਜੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਹੋਰ ਵਿਖਾਉਣੇ ਆ ਇੱਥੇ ਕਿਹੜੀਆਂ ਕਿਹੜੀਆਂ ਸਟਾਲਾਂ ਆਈਆਂ, ਕਿਹੜੀਆਂ ਕਿਹੜੀਆਂ ਕੰਪਨੀਆਂ ਆਈਆਂ। ਵੀਡੀਓ ਨਾਲ ਜੁੜੇ ਰਹੋ ਜੀ। ਬਾਈ ਕੀ ਹਾਲ ਆ ਜੀ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਠੀਕ ਠਾਕ?
ਸਤਿ ਸ਼੍ਰੀ ਅਕਾਲ, ਵਧੀਆ ਜੀ।
ਕਿ ਨਾਮ ਕੀ ਹੈ ਬਾਈ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਜੀ।
ਠੀਕ ਹੈ ਜੀ, ਤੇ ਕਿੱਥੋਂ ਆਏ ਬਾਈ ਆਪਾਂ?
ਸਾਡਾ ਜ਼ਿਲ੍ਹਾ ਮਾਨਸਾ ਜੀ, ਪਿੰਡ ਰੜ।
ਠੀਕ ਹੈ, ਠੀਕ ਹੈ ਜੀ। ਤੇ
ਅਸੀਂ 6 ਖੀਰੀਆਂ ਬੱਸੀਆਂ ਲੈ ਕੇ ਆਏ ਹਾਂ।
ਕਿੰਨੇ, 6 ਬਾਈ?
ਹਾਂ, 6।
ਇਹ ਠੀਕ ਹੈ ਬਾਈ। ਤੇ ਅੱਜ ਜਿਹੜੀ ਨਮਾਇਸ਼ ਹੈ ਬਾਈ ਜਿਹੜੀ, ਤੇ ਕਿਹੜੇ ਕਿਹੜੇ ਬੱਚਿਆਂ ਦੀ ਹੈ ਜਾਂ ਗਾਵਾਂ ਦੀ?
ਹਾਂਜੀ, ਮੰਨ ਲਓ ਜਿਹੜਾ ਇਹ ਅਸੀਂ ਲੈ ਕੇ ਆਏ ਹਾਂ, ਅਸੀਂ ਖੀਰੀਆਂ ਲੈ ਕੇ ਆਏ ਹਾਂ ਤੇ ਵੀ ਇਹਨਾਂ ਦਾ ਫਾਈਨਲ 10 ਨੂੰ ਹੋਊਗਾ।
ਠੀਕ ਹੈ ਜੀ,
ਵੀ ਇਹਨਾਂ ਨੂੰ ਨਮਾ ਕੇ ਅੱਡ ਅੱਡ ਬਰੀਡ ਦੀਆਂ ਮੰਨ ਕੇ ਇਹਨਾਂ ਦਾ ਹਾਰ ਸ਼ਿੰਗਾਰ ਕਰ ਰਹੇ ਹਾਂ।
ਠੀਕ ਹੈ ਜੀ।
ਹਾਂਜੀ,
ਤੇ ਇਹ ਕਿੰਨੀ ਕਿੰਨੀ ਉਮਰ ਦੀਆਂ ਬਾਈ?
ਇਹ ਮੰਨ ਲਓ ਵੀ 6-7 ਮਹੀਨਿਆਂ ਤੋਂ ਲੈ ਕੇ 12-13 ਮਹੀਨਿਆਂ ਤੱਕ ਦੀਆਂ ਅਲੱਗ-ਅਲੱਗ ਆ।
ਠੀਕ ਹੈ ਜੀ, ਠੀਕ ਹੈ ਜੀ।
ਮੰਨ ਲਓ ਵੀ ਇਹ
ਤੇ ਜਿਹੜੀ ਇਹ ਅੱਜ ਬਈ ਨਵੈਸ਼ ਲੱਗ ਰਹੀ, ਇਹ ਵੀ ਬਸ ਇੰਨੀ ਕੁ ਉਮਰ ਤੇ ਆਈ ਅੱਜ ਕੇ ਸਾਰੀਆਂ ਦੀ?
ਨਹੀਂ ਨਹੀਂ ਨਹੀਂ, ਇਹਨਾਂ 'ਚ ਅਲੱਗ-ਅਲੱਗ ਆ, ਦੁੱਧ ਚਵਾਈ ਵਾਲੇ ਆ, ਜਰਸੀਆਂ ਦੀ ਆ, ਖੀਰੀਆਂ ਦੀ ਆ ਤੇ ਅਲੱਗ-ਅਲੱਗ ਮੱਝਾਂ ਦਾ ਵੀ ਇੱਥੇ ਮੇਲੇ 'ਚ।
ਠੀਕ ਹੈ, ਠੀਕ ਹੈ ਬਾਈ। ਤੇ ਇਹ ਬਾਈ ਫਿਰ ਜਿਹੜੇ ਆਪਣੇ ਕੋਲੇ ਬੱਚੇ ਆ ਵੀ ਪਹਿਲਾਂ ਵੀ ਆਪਾਂ ਲਾਏ ਸੀ ਨਵੈਸ਼ ਤੇ ਕਿ ਅੱਜ ਪਹਿਲੀ ਵਾਰੀ?
ਨਹੀਂ, ਫਿਲਹਾਲ ਪਹਿਲੀ ਵਾਰ ਆ ਰਹੇ ਹਾਂ।
ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਹੁਣ ਬਾਈ ਨਵਾਉਣ ਲੱਗੇ ਆ, ਐ ਚਮਕਾ ਦਿਓਗੇ?
ਹਾਂਜੀ, ਹੁਣ ਨਮਾਉਣ ਲੱਗੇ ਹਾਂ, ਚਮਕਾ ਦਿਆਂਗੇ।
ਨਹੀਂ ਸਹੀ ਹੈ, ਚਾਹੀਦਾ ਵੀ ਹਰ ਇੱਕ ਨੂੰ ਹੁੰਦਾ ਯਾਰ ਸਾਡਾ ਬੱਚਾ ਵੀ ਚਲੋ ਆਪਾਂ ਫੁੱਲ ਜ਼ੋਰ ਲਾਉਣਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ ਕਿ ਮੇਲੇ ਦੇ ਵਿੱਚ ਆ ਕੇ ਖੜਨਾ ਸਭ ਤੋਂ ਵੱਡੀ ਗੱਲ ਆ, ਜਿੱਤ ਹਾਰ ਤਾਂ ਵੱਖਰੀ ਗੱਲ ਹੁੰਦੀ ਆ।
ਉਹ ਤਾਂ ਵੱਖਰੀ ਹੈ। ਸਹੀ ਹੈ ਬਈ, ਸਹੀ ਹੈ ਬਈ,
ਸਭ ਤੋਂ ਵੱਡੀ ਗੱਲ ਇਹ ਆ ਜੇ ਇਹ ਵੀ ਇੱਕ ਜਿੱਤ ਆ ਜਿਹੜਾ ਬੰਦਾ ਮੇਲੇ 'ਚ ਆ ਕੇ ਰੁਕਦਾ, ਖੜਦਾ, ਕੰਪੀਟੀਸ਼ਨ 'ਚ ਖੜਦਾ।
ਸਹੀ ਹੈ ਬਈ, ਸਹੀ ਹੈ ਬਈ। ਅਸੀਂ ਵੀ ਬਈ ਇਹੀ ਆਣੇ ਵੀ ਆਪਣੇ ਬੱਚੇ ਜ਼ਰੂਰ 2-3 ਪਹਿਲੇ ਨੰਬਰ ਤੇ ਆਉਣ ਤੇ ਵਧੀਆ ਤੁਸੀਂ ਖੁਸ਼ ਜਾਵੋ।
ਹਾਂਜੀ ਹਾਂਜੀ
ਹੋਰ ਬਾਈ ਜੀ ਕੁਛ ਕਹਿਣਾ ਚਾਹੁੰਦੇ ਹੋ?
ਹਾਂਜੀ। ਨਹੀਂ, ਬਸ ਅਸੀਂ PDFA ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੰਨ ਕੇ ਇੱਥੇ ਬਹੁਤ ਵਧੀਆ ਸਿਸਟਮ ਰੱਖਿਆ ਹੋਇਆ।
ਦਿੱਤਾ ਵੀ ਵਧੀਆ ਸਹੂਲਤ ਦਿੱਤੀ ਹੈ।
ਹਾਂ, ਸਹੂਲਤ ਦਿੱਤੀ ਹੋਈ ਆ ਨਮਾਉਣ ਲਈ ਵੀ, ਪਾਣੀ ਦਾ ਵਧੀਆ ਤਾਜ਼ੇ ਦਾ ਪ੍ਰਬੰਧ ਆ, ਵੀ ਐ ਨਹੀਂ ਵੀ ਠੰਡਾ ਪਾਣੀ ਆ, ਤੇ ਚਾਹ ਪਾਣੀ ਦਾ ਵੀ ਪ੍ਰਬੰਧ ਆ ਜਿਹੜੇ ਆ ਕੇ ਐਂਟਰੀ ਕਰਵਾਉਂਦੇ ਆ ਸਭ ਲਈ।
ਠੀਕ ਹੈ ਜੀ।
ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਨਾਮ ਬਈ ਕਿੰਨੇ ਕਿੰਨੇ ਰੱਖੇ?
ਨਾਮ ਬਾਰੇ ਹਜੇ ਫਿਲਹਾਲ ਮੈਨੂੰ ਪਤਾ ਨਹੀਂ, ਉਹ ਦੂਸਰੇ ਮੁੰਡੇ ਨੂੰ ਪਤਾ ਜੀ।
ਓਕੇ ਓਕੇ, ਠੀਕ ਹੈ ਬਾਈ ਜੀ, ਓਕੇ ਜੀ।
ਹਾਂਜੀ।